ਤਾਂ ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਨੇ ਇਹ ਥੰਬਨੇਲ ਦੇਖ ਹੀ ਲਿੱਤਾ ਹੈ ਕਿ ਸੋਹਾਣਾ ਕਬੱਡੀ ਕੱਪ ਤੇ ਅੱਜ ਫਾਇਰਿੰਗ ਹੋਈ ਹੈ। ਤਾਂ ਦੋਸਤੋ, ਉਸ ਫਾਇਰਿੰਗ ਦੇ ਵਿੱਚ ਖੇਡ ਪ੍ਰਮੋਟਰ ਜੋ ਕਿ ਰਾਣਾ ਬਲਾਚੌਰੀਆ ਬਾਈ ਹੋਰੀ ਫਰਿਆਦ ਹੁਣਾਂ ਦੀ ਬਹੁਤ ਹੀ ਤਕੜੀ ਟੀਮ ਬਣਾਉਂਦਾ ਸੀ। ਤਾਂ ਦੋਸਤੋ, ਹੋਰ ਵੀ ਬਹੁਤ ਟੀਮਾਂ ਬਣਾਉਂਦਾ ਸੀ। ਤਾਂ ਦੋਸਤੋ, ਉਸ ਦੇ ਅੱਜ ਗੋਲੀ ਲੱਗ ਚੁੱਕੀ ਸੀ। ਤਾਂ ਦੋਸਤੋ, ਇੱਕ ਚੈਨਲ ਵੱਲੋਂ ਪੋਸਟ ਜਾਰੀ ਕੀਤੀ ਗਈ ਹੈ ਕਿ ਬਾਈ ਦੀ ਡੈਥ ਹੋ ਗਈ ਹੈ। ਤਾਂ ਦੋਸਤੋ, ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਤਾਂ ਦੋਸਤੋ, ਬਹੁਤ ਵੀਰ ਬਹੁਤ ਹੀ ਵਧੀਆ ਬੰਦਾ ਸੀ। ਤਾਂ ਦੋਸਤੋ, ਥੋੜ੍ਹਾ ਟਾਈਮ ਪਹਿਲਾਂ ਹੀ ਬਾਈ ਦਾ ਵਿਆਹ ਹੋਇਆ ਸੀ। ਤਾਂ ਦੋਸਤੋ, ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਇਸ ਦੇ ਨਾਲ ਪੰਜਾਬ ਦੀ ਕਬੱਡੀ ਦੇ ਲਈ ਬਹੁਤ ਹੀ ਇਹ ਮਾੜਾ ਹੋਇਆ। ਤਾਂ ਦੋਸਤੋ, ਜੇਕਰ ਇਹ ਖਬਰ ਸੱਚੀ ਹੈ ਤਾਂ ਬਹੁਤ ਹੀ ਜ਼ਿਆਦਾ ਮਾੜਾ ਹੋਇਆ। ਤਾਂ ਦੋਸਤੋ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਕਿ ਇਹ ਖਬਰ ਝੂਠੀ ਨਿਕਲੇ।